ਦੇਸ ਦੀ ਗੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾਂ, ਤਕੜਾ ਹੈ।
ਹੂੰ। ਦਬ ਗਿਆ ਜੀ, ਦਬ ਗਿਆ, ਦਬ ਗਿਆ। ਆ ਵੜਤੀ ਟੂਬ ਮੇਰੀ ਕੈਂਚੀ ਨਾਲ ਖਰਾਬ।
ਜਦੋਂ ਸਾਰਿਆਂ ਨੇ ਮੱਥਾ ਟੇਕਿਆ ਤੇ ਉਹਨੇ ਟੇਕਿਆ।
ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਮੇਰੇ ਨਾਲ ਜੱਗੋ ਤੇਰਵੀਂ ਹੋ ਗਈ। ਹਾਂਜੀ ਦੋਸਤੋ, ਆਹ ਤੁਹਾਨੂੰ ਲੱਕੜਾਂ ਜੀਆਂ ਜਿਹੜੀਆਂ ਨੇ ਹਨਾ, ਤੜਕੇ ਅਸੀਂ ਉਹ ਉੱਥੋਂ ਖਿੱਚ ਕੇ ਨਾ, ਇਹ ਉਹ ਉੱਥੋਂ ਉਹ ਬਰਕੈਨ ਜੀ ਖੜੀ ਨਿੱਕੀ ਜਿਹੀ ਕਿੱਥੇ, ਆਹਾ ਉੱਥੋਂ ਟਰੈਕਟਰ ਦੀ ਲਿਫਟ ਨਾਲ ਲਿਆਏ ਆ ਧਰ ਕੇ ਬੈਕ ਆਹ ਲਈ ਮੰਗਲੀਆਂ ਜੀਆਂ ਨਾ। ਇਹ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਿਆ ਕਿਵੇਂ ਆਪਾਂ ਸੁਹਾਗਾ ਨਹੀਂ ਪਾਉਂਦੇ ਹੁੰਦੇ ਫੱਟੀ ਮਗਰ ਥੱਲੇ, ਉਹ ਸੰਗਲ ਹੀ ਦੋਸਤਾਂ ਤੋਂ ਪਤਾ ਕਿਵੇਂ ਸੁਹਾਗਾ ਆਪਾਂ ਚੱਕ ਕੇ ਲੈ ਕੇ ਆਉਂਦੇ ਹਾਂ, ਉਵੇਂ ਅਸੀਂ ਖੁੰਡ ਉਵੇਂ ਪਾਲਿਆ ਕਰਕੇ ਸੰਗਲ ਮਗਰ, ਤੇ ਟਰਾਲੀ ਉੱਥੇ ਬੈਕ ਲਾ ਲਈ ਸੀ ਡਾਲਾ ਖੋਲ੍ਹ ਕੇ, ਤੇ ਟਰੈਕਟਰ ਦੀ ਲਿਫਟ ਨੇ ਧਰਤੇ ਐਡੇ ਐਡੇ ਖੁੰਡ ਸੀ ਇਹ। ਤੇ ਇਹਦੀਆਂ ਖਰਪਾੜਾਂ ਕਰਾ ਕੇ ਲਿਆਉਣੇ ਆ ਪਿੰਡ ਫੱਗੂ ਤੋਂ ਆਰੇ ਤੋਂ, ਤੇ ਖੁੰਡ ਕੁਛ ਇਸ ਤਰ੍ਹਾਂ ਦੇ ਐਡੇ ਐਡੇ। ਇਹ ਟਰੈਕਟਰ ਨਹੀਂ ਧਰਿਆ ਆਪੇ ਦੇਖ, ਅਸੀਂ ਚੱਕੇ ਇਹ। ਇੱਥੇ ਮੈਂ ਲਿਫਟ ਚੱਕਦਾ ਹੁੰਦਾ ਸੀ, ਇੱਥੇ ਸੰਗਲ ਪਾਈ ਸੀ, ਆਦੇ ਆਹ ਝਰੀਟਾ ਝਰਾਟੀ ਹੋ ਰਹੀ ਹੈ, ਆਦੇ ਆਹ ਕਿੱਡਾ ਹੈ ਨਾ ਆਹ। ਇਹ ਟਰੈਕਟਰ ਨੇ ਆਪੇ ਧਰਿਆ ਇਹਦੇ ਵਿੱਚ, ਅਸੀਂ ਨਹੀਂ ਹੱਥ ਲਾਇਆ, ਸੰਗਲ ਪਾਈ ਸੀ ਇਕੱਲੇ ਫੱਟੀ ਪਾ ਕੇ ਤੇ ਲਿਫਟ ਚੱਕ ਦਿੰਦੇ ਸੀ। ਇੱਥੋਂ ਤੱਕ ਆ ਗਿਆ, ਮੁੜ ਕੇ ਅਸੀਂ ਪਿੱਛੋਂ ਫੱਟੀ ਲਾ ਕੇ ਇੱਥੇ ਫੇਰ ਫੱਟੀ ਲਾ ਲਈ, ਪਿੱਛੇ ਟਰੈਕਟਰ ਨਹੀਂ ਧੱਕੇ ਇਹ 'ਚ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਬਣੇ ਰਹੋ, ਇਹਦੀਆਂ ਲਿਆਉਣੇ ਖਰਪਾੜਾਂ ਬਣਾ ਕੇ। ਤਾਂ ਇਹ ਮਿੱਟੀ ਨਾ ਇਹਨੂੰ ਸਿਉਂਖ ਪੈਂਦੀ ਜਾਂਦੀ ਸੀ, ਇੱਕ ਤਰ੍ਹਾਂ ਦੀ ਮਿੱਟੀ ਬਣਦੇ ਜਾਂਦੇ ਆ ਇਹ ਸਾਰੇ, ਕਿੱਦੇ ਦੇ ਪਏ ਆ ਸਿੱਟੇ ਘਾਹ ਫੂਸ ਜਿਹੇ 'ਚ। ਚੱਲ ਮੈਂ ਨਾ ਠੰਡਾ ਹੀ ਮਚਾ ਲਾਂਗੇ ਯਾਰ। ਇਹ ਪਾਇਆ ਕੁੰਡਾ ਇੱਥੇ ਨਹੀਂ ਰਹਿੰਦਾ ਇਹ, ਇਹ ਕੁੰਡਾ ਨਹੀਂ ਕੰਮ ਕਰਦਾ।
ਨਾ ਇੱਥੋਂ ਲੈ ਇੱਥੋਂ ਵੀ ਪਾਇਆ, ਇੱਥੋਂ ਪਾ ਕੇ ਇੱਥੋਂ ਆਇਆ।
ਇਹ ਕੁੰਡੇ ਅਸੀਂ ਤਾਂ ਪਾਉਂਦੇ ਸੀ ਯਾਰ ਵੀ ਪਿੱਛੇ ਨਾ ਡਿੱਗ ਪਏ ਹਨਾ, ਹੋਰ ਥਾਂ ਹੈ ਨਹੀਂ।
ਹੋਰ ਥਾਂ ਹੀ ਹੈ ਨਹੀਂ।
ਚੱਲ ਦੇਖਦੇ ਆ ਜੇ ਹੱਲਣ ਲੱਗਿਆ ਤਾਂ ਰਾਹ 'ਚ ਰੋਕ ਕੇ ਕਰ ਦਾਂਗੇ ਧਾਗਾ ਇਹਦਾ।
ਅੱਗੇ ਕਰਦੇ, ਹੋਰ ਕਰਦੇ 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 ਯਾਰ, ਹੁਣ ਤਾਂ ਹੋਇਆ। ਬਸ ਬਸ ਬਸ, ਬਹੁਤ ਆ, ਇੱਥੇ ਤੱਕ ਚਾਬੀ ਕੱਢ ਲੈ। ਵੀਡੀਓ ਖਤਮ ਨਹੀਂ ਹੁੰਦਾ ਯਾਰ। ਇਹ YouTube ਤੇ ਪਾਉਂਦਾ ਹੁੰਦਾ।
ਉਹਨੂੰ ਬੁਲਾ ਓਏ। ਬਣਾਈ ਰੱਖੋ, ਬਾਹਲੀ ਕਟਾਈ ਕਾਹਨੂੰ ਕਰਦੇ?
ਚੱਲ ਕੋਈ ਗੱਲ ਨਹੀਂ, ਚੱਲ।
ਉਹ ਵੀ ਨਹੀਂ ਜਾਣਾ।
ਉਹਨੇ ਬਗਾਨਾ ਥਾਂ ਲੱਗ ਜਾਂਦੀ ਆ, ਕੰਧ ਚੱਕੀ ਹੈ ਭੈਣ। ਮੈਨੂੰ ਵੀ, ਸਾਨੂੰ ਵੀ ਸਿਖਾ ਦੇ। ਕਿਹੜਾ ਪਿੰਡ ਆ ਉਹ?
ਝੋਲੜਾ।
ਹੋਰ ਰੋਈ।
ਹਾਂ।
ਚੱਲ ਚੱਲ, ਠੀਕ ਹੈ, ਠੀਕ ਹੈ।
ਚੱਲ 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 ਚੱਲ।
ਆ ਡੈਂਪਰ, ਡੈਂਪਰ ਚੱਕਿਆ ਨਾ ਡੈਂਪਰ।
ਬੈ ਨਾ ਲੋੜੀ ਲੂੜੀ ਲਾ ਦੇ।
ਉਹ ਵੀ ਲਾ ਲਓ ਫਿਰ ਪੰਪ ਚੱਕਾ।
ਪੰਪ ਚੱਕ ਦੇ।
ਖੜ ਜਾ ਫਿਰ।
ਚਲੋ ਚਲੋ, ਖਾਲੀ ਵੀ ਤੋੜ ਨਹੀਂ ਲੈ, ਖਾਲੀ ਵੀ ਤੋੜ ਲੈ। ਤੈਨੂੰ ਪੁੱਛ ਲਾ, ਪੈਸੇ ਲੈ ਲੈ ਮੁੰਡੇ ਤੋਂ। ਉਹ ਪੱਲੀ ਪੜੇਗਾ, ਪੁੱਛ ਲਾ। ਮੈਂ ਖੜ ਜੂ ਦੋ ਮਿੰਟ, ਖੜਾ ਹੋ।
ਲਾਉਣਾ।
ਆ ਕੱਢ ਦੇ।
ਆ ਭਾਈ ਆਪਾਂ ਫੱਗੂ ਆਰੇ ਤੇ ਆ ਗਏ ਸੀ ਦੋਸਤੋ, ਤੇ ਆ ਮੇਰਾ ਤਾਇਆ ਹੈਗਾ ਮਿਸਤਰੀ, ਇਹ ਝੇਡਾ ਕਰਦਾ ਮੈਨੂੰ ਮਾਲਗਾ। ਇਹਦੇ ਕੋਲੇ ਖੈਰ ਅਸੀਂ ਆਉਂਦੇ ਹੀ ਰਹਿੰਦੇ ਹੈਗੇ। ਤੇ ਇੱਥੇ ਇਹਦਾ ਆਰਾ ਵੀਰ ਦਾ ਫੱਗੂ ਵਾਲੇ ਮੇਨ ਰੋਡ ਦੇ ਉੱਤੇ।
ਤੂੰ ਨਾ ਕਾਲ ਚ ਨਾ
ਤੇ ਆਪਾਂ ਆਹ ਲੱਕੜਾਂ ਲਿਆਏ ਸੀ ਖਰਪਾੜਾਂ ਖਾਤਰ ਬਾਲਣ। ਤੇ
ਤੂੰ ਅੱਗੇ ਕਾਲ ਕਰੀ ਯਾਰ, ਉਹ ਟਰੈਕਟਰ ਸਟਾਰਟ ਸੀਗਾ ਖਾਲੀ ਵੀ।
ਹਾਂ, ਢੋਲ ਡਾਂਦੇ।
ਚਲੋ ਚਲੋ
ਹੁਣ ਖਾਲੀ ਦਾ ਕੰਡਾ ਕਰਦੇ ਆ।
ਚਲੋ ਚਲੋ, ਠੀਕ ਹੈ।
ਆਪਣੀ ਲੱਕੜ ਦੇ ਟੋਟੇ ਕਰਤੇ, ਇੱਕ ਆਹ ਕਰਤਾ, ਇੱਕ ਆਹ ਕਰਤਾ।
ਨਹੀਂ ਨਹੀਂ,
ਤੇ ਲੱਕੜ ਖੈਰ ਥੋੜੀ ਸੀ ਤੇ ਵਿੱਚੋਂ ਬੋਦੀ ਵਾਦੀ ਹੈ, ਮਿੱਟੀ ਮੁੱਟੀ ਹੈ ਜਾਂ।
ਇਹ ਉਹ ਆਰੇ ਕੋਲੇ ਕਰ ਲਓ, ਛੱਡ ਦੇ। ਉਹ ਛੋਟੀਆਂ ਲੱਕੜਾਂ ਜਿਹੜੀਆਂ ਆਪਾਂ ਵੱਢੀਆਂ ਨੂੰ ਆਰੇ ਕੋਲੇ ਕਰ ਲਓ।
ਹੁਣ ਬਣਾ ਨਹੀਂ ਮੇਰੀ।
ਤੇ ਇਹਨਾਂ ਦੇ ਕਰਦੇ ਆ ਕਿਨਾ ਟੋਟੇ, ਫਿਰ ਉੱਥੇ ਆਪਾਂ ਬਾਲਣ ਬਣਾਵਾਂਗੇ, ਪਤਾ ਉਹ ਆਰੇ ਤੇ ਬਣਾਉਣਗੇ।
ਨਹੀਂ ਫਿਰ ਇਹ
ਹਾਂ, ਇਹ ਬਿਜਲੀ ਤੇ ਚੱਲਦੀ ਆ। ਦੇਖ ਜਗਾੜੀ ਹੈ ਨਾ ਮਿਸਤਰੀ।
ਛੱਡ ਪਰੇ।
ਇੱਥੇ ਤਾਂ ਸੁਹਾਗੇ ਬਣਾਉਂਦੇ ਆ, ਵੱਡੀਆਂ ਵੱਡੀਆਂ ਲਟਾਇਣਾ ਇਹ ਮੱਖਣਾ।
ਐ ਬੁਲਾਈ ਓਏ ਮੱਖਣਾ, ਉਹਨੂੰ ਕੁਲਵਿੰਦਰ ਨੂੰ ਹੱਥ ਬੁਲਾਈ
ਕਿਹਨੂੰ ਤੈਨੂੰ ਲੱਗਣਾ ਬੂਆ।
ਗਾਰੇ ਨੂੰ ਹੈ
ਦਬ ਗਿਆ ਜਗਾੜ, ਦਬ ਗਿਆ, ਦਬ ਗਿਆ। ਚੱਲ ਚੱਲ ਤਾਇਆ, ਚੱਲ ਚੱਲ। ਆ ਢਿੱਡ ਪਾੜਤਾ ਲੱਕੜ ਦਾ, ਵਿੱਚੋਂ ਬੇਕਾਰ ਹੀ ਨਿਕਲਿਆਗਾ, ਵਿੱਚੋਂ ਮਿੱਟੀ ਨਿਕਲੀ ਉਹਦੇ। ਓਏ ਮੇਰੇ ਤਾਏ ਨੂੰ ਲਾ ਕੇ ਬੁੱਢੇ ਨੂੰ। ਚਲੋ ਜੀ, ਕੰਪਲੀਟ ਹੋ ਗਿਆ। ਆ ਰਹੇਗਾ ਆਪਣੀਆਂ, ਚੱਕ ਲਾ ਓਏ। ਚੱਲ ਆਪਾਂ ਲੱਕੜਾਂ ਲੰਗਾ ਚਰਾ। ਤੇ ਟਾਇਰ ਵਾਲਾ ਇਸ਼ੂ ਨਵਾਂ ਨਿਕਲਿਆ ਫਿਰ ਦੁਬਾਰੇ, ਬਾਲ ਵੀ ਨਵਾਂ ਪਾ ਲਿਆ, ਫੇਰ ਹੋ ਗਿਆ। ਉੱਥੇ ਦਿਖਾਉਣੇ ਆ ਖਰਮਨਦੀਪ ਨੂੰ ਤੇ ਚੱਲਦੇ ਆਪਾਂ ਘਰਾਂ ਨੂੰ।
ਹੋਇਆ ਕਾਗਜ਼ ਤੋਂ।
ਹਾਂਜੀ ਦੋਸਤੋ, ਆਪਾਂ ਲੱਕੜਾਂ ਚਰਾਉਣ ਤੋਂ ਬਾਅਦ ਹਨਾ, ਇਹ ਮੇਰਾ ਤਾਇਆ ਕਿਹੜਾ ਫੱਗੂ ਵਾਲਾ, ਇਸ ਨੇ ਤੁਹਾਨੂੰ ਇੱਕ ਦੋਸਤੋ ਗੱਲ ਦੱਸਾਂ ਹੋਰ, ਇਹਨੇ ਸਾਰੀ ਉਮਰ ਦੇ ਵਿੱਚ ਚੌਵੀ ਕਿਤਾਬਾਂ ਇਹਦੀਆਂ ਆਪਣੇ ਬਜ਼ੁਰਗਾਂ ਦੀਆਂ ਕਹਿ ਸਕਦੇ ਹਾਂ ਮਾਰਕੀਟ 'ਚ ਆਈਆਂ ਹੋਈਆਂ।
ਚੌਵੀ ਕਿਤਾਬਾਂ ਮਾਰਕੀਟ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਹੁਣ ਆਪਾਂ ਨੂੰ ਤੇ ਕੁਝ ਸੁਣਾਉਂਦੇ ਨੇ, ਆਪਾਂ ਇਹਨਾਂ ਦਾ ਜ਼ਰੂਰ ਇਹਨਾਂ ਨਾਲ ਬਚਨ ਸਾਂਝੇ ਕਰਦੇ ਹਾਂ।
ਬਾਹਰ ਬੈਠੀ ਹੈ ਕਿ ਅੰਦਰ ਹੀ ਬੈਠਾ ਰਹਾਂ।
ਤਾਂ ਇਹ ਨਾ ਕਿਤੇ ਮਰਜ਼ੀ ਕਿਵੇਂ ਤੇਰਾ ਦਿਲ ਕਰਦਾ ਹੈਗਾ। ਜੀ ਦੋਸਤੋ, ਹੁਣ ਤਾਂ ਇਹ ਤੋਂ ਆਪਾਂ ਇਹ ਕਵਿਤਾ ਸੁਣਦੇ ਹਾਂ ਤੇ ਜ਼ਰੂਰ ਗੌਰ ਨਾਲ ਇਹਦੇ ਟੱਪੇ ਸੁਣਿਓ ਤੁਸੀਂ ਯਾਰ। ਹਾਂਜੀ।
ਲਓ ਜੀ, ਕਿਸਾਨ ਦੀ ਗੱਲ ਹੈ।
ਜੀ।
ਤੇਰੀ ਹੈ ਅਜਬ ਕਹਾਣੀ, ਦੱਸਾਂ ਮੈਂ ਮੂੰਹ ਜਵਾਨੀ, ਹੋ ਜੇ ਭਾਵੇਂ ਕਿਤਨੀ ਹਾਨੀ, ਛੱਡਿਆ ਨਾ ਧੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿੱਖ ਸਿਫਤ ਕਿਸਾਨਾ।
ਹੂੰ ਹੂੰ
ਭੁੱਖ ਤ੍ਰੇਹਾਂ ਨਾਲ ਕਰੇ ਗੁਜ਼ਾਰੇ, ਹੁਣ ਤੂੰ ਭਰਦਾ ਹੈ ਭੰਡਾਰੇ, ਹੈ ਨਿਰਭਰ ਤੇਰੇ ਤੇ ਸਾਰੇ, ਵੱਡਾ ਹੀ ਲੱਗਦਾ ਬੜਾ ਹੀ ਲੱਗਦਾ ਚੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਠੀਕ ਹੈ ਜੀ।
ਕਦੇ ਨਾਲ ਸੱਪਾਂ ਦੇ ਲੜਦਾ, ਕੱਕਰ ਸਰਦੀ ਪਾਣੀ ਵੜਦਾ, ਕਦੇ ਲੋਆਂ ਦੇ ਵਿੱਚ ਸੜਦਾ, ਮੇਰੇ ਦੇਸ ਦੀ ਗੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਹੂੰ ਜੀ, ਬਹੁਤ ਵਧੀਆ।
ਪਹਿਲਾਂ ਸੇਠ ਦਲਾਸਾ ਦਿੰਦਾ, ਬਰੀ ਬਹੀ ਦੇ ਘੇਰੇ ਵਿੱਚ ਲੈ ਲੈਂਦਾ, ਤੈਨੂੰ ਸਭ ਕੁਝ ਕਰ ਸਭ ਕੁਝ ਕਰਨਾ ਪੈਂਦਾ, ਰਹਿ ਹੈ ਨੰਗੇ ਦਾ ਨੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ
ਔਲਾਦ ਰੋਗ ਵੈਲ ਨਸ਼ੇ ਤੋਂ, ਰੁਕ ਜੂਗੀ ਹੁਕਮ ਕਸੇ ਤੋਂ, ਕੀ ਬਣਨਾ ਇਉਂ ਹੱਸੇ ਤੋਂ, ਛੱਡ ਬਣੀਏ ਦਾ ਗੰਗ ਸੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਹੂੰ
ਤੰਗੀ ਭੁਗਤ ਕੇ ਦੇਖ ਕਿਸਾਨਾ, ਰੱਖੂਗਾ ਰੱਬ ਟੇਕ ਕਿਸਾਨਾ, ਫਿਰ ਰੇਖ ਦੇ ਵਿੱਚ ਮੇਖ ਕਿਸਾਨਾ, ਲਾਹੀ ਜਾ ਡੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਕਿਆ ਬਾਤ ਹੈ।
ਦੇਖਾ ਦੇਖੀ ਖਰਚੇ ਕਰਦਾ, ਜ਼ਿਮੀਂਦਾਰਾ ਤੂੰ ਤਾਂ ਹੀ ਹਰਦਾ, ਜਾਇਦਾਦ ਨੂੰ ਗਹਿਣੇ ਧਰਦਾ, ਲੈ ਲੈਣਾ ਲੜਨ ਦਾ ਪੰਗਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਕਿਆ ਬਾਤ ਹੈ।
ਰੋਜ਼ ਪਾਲਣਾ ਕਰ ਲਾਉਂਦਾ, ਇੱਕ ਅੱਧ ਛੰਦ ਰੋਜ਼ ਸੁਣਾਉਂਦਾ, ਬੜਾ ਤਰਸ ਤੇਰੇ ਤੇ ਆਉਂਦਾ, ਤੋਰ ਸਹਾਇਕੀ ਧੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ, ਤਕੜਾ ਹੈ ਬੰਦਾ ਤੂੰ, ਕਰਦਾ ਮੈਂ ਸਿਫਤ ਕਿਸਾਨਾ।
ਹੂੰ ਕਿਆ ਬਾਤ। ਹੂੰ ਕਿਆ ਬਾਤ ਹੈ ਜੀ, ਬਹੁਤ ਵਧੀਆ ਤਾਇਆ ਜੀ, ਬਹੁਤ ਸੋਹਣੇ ਬੋਲ ਲੱਗੇ ਤੁਹਾਡੇ। ਤੁਸੀਂ ਇਸ ਤਰ੍ਹਾਂ ਹੀ ਹੋਰ ਕਿਤਾਬਾਂ ਮਾਰਕੀਟ ਦੇ ਵਿੱਚ ਲਿਆਓ।
ਬੜਾ ਕੁਛ ਲਿਖਿਆ, ਬੜਾ ਕੁਛ, ਭੰਡਾਰੇ ਭਰੇ ਪਏ ਆ, ਇੰਨਾ ਕੁਛ ਕਰਿਆ।
ਹਾਂਜੀ ਹਾਂਜੀ। ਤੇ ਤੁਹਾਡੀਆਂ ਹੋਰ ਕਿਤਾਬਾਂ ਕਿਹੜੀਆਂ ਚੌਵੀ ਅੰਗਾਂ, ਉਹਨਾਂ ਦਾ ਇੱਥੇ ਵੇਰਵਾ ਲਿਖਿਆ ਕਿਤੇ ਤਾਇਆ ਜੀ?
ਬੜੀਆਂ ਬੜੀਆਂ ਕਿਤਾਬਾਂ, ਬੜੀਆਂ ਕਿਤਾਬਾਂ ਹੈ।
ਇਹਨਾਂ ਕਿਹੜੀਆਂ ਕਿਤਾਬਾਂ ਤੁਹਾਡੀਆਂ ਚੌਵੀ ਅੰਗ ਹੈ, ਉਹਨਾਂ ਦੇ ਨਾਮ ਇੱਥੇ ਕਿਤੇ ਲਿਖੇ ਪਏ ਨੇ?
ਹਾਂ, ਆਹ।
ਹਾਂਜੀ ਦੋਸਤੋ, ਇਹ ਕਿਹੜੀਆਂ ਮੇਰੇ ਤਾਏ ਦੀਆਂ ਕਿਤਾਬਾਂ ਨਾ, ਪਾਲਣਾ ਰਚਿਤ, ਪਾਲਣਾ ਰਚਿਤ, ਇਹ ਕਿਤਾਬਾਂ ਦਾ ਵੇਰਵਾ ਸਾਰਾ ਇੱਥੋਂ ਤੱਕ ਲਿਖਿਆ ਹੈ ਨਾ, ਇੱਥੇ ਵੀਹ ਵੀਹ ਤੱਕ ਲਿਖਿਆ ਹੈ।
ਆਹ ਲੈ ਕਿਤਾਬਾਂ ਵੀ ਰਚਿਤ, ਹਾਂ, ਦੋ ਤਿੰਨ ਕਿਤਾਬਾਂ, ਇਹ ਦੋ ਕਿਤਾਬਾਂ ਬਾਅਦ ਚ ਵੀ ਛਪੀਆਂ।
ਇਹ ਭਾਈ ਇਹਨਾਂ ਦੀਆਂ ਬਜ਼ੁਰਗਾਂ ਨੇ ਕਿਤਾਬਾਂ ਮਾਰਕੀਟ ਦੇ ਵਿੱਚ ਕੇਰਾਂ ਵੀਹ ਆਈਆਂ, ਚਾਰ ਹੋਰ ਨੇ, ਚੌਵੀ ਕਿਤਾਬਾਂ ਟੋਟਲ ਮਾਰਕੀਟ 'ਚ ਆਈਆਂ ਮੇਰੇ ਤਾਏ ਦੀਆਂ। ਕਿਹੜੀ ਤੁਸੀਂ ਅੱਗੇ ਆ ਸਾਰੇ ਸ਼ਬਦ ਮਿੱਠੇ ਬੋਲ ਸੁਣਿਆ ਨਾ, ਕਿਸਾਨਾਂ ਵੱਲ ਕਿੰਨਾ ਲਗਾਵ ਹੈ ਇਹਨਾਂ ਨੂੰ, ਸੱਚੀ ਸੁੱਚੀ ਹੈਗੀ ਹੈ ਯਾਰ ਇਹ ਗੱਲਾਂ ਸਾਰੀਆਂ। ਜੇ ਕੋਈ ਆਪਾਂ ਧਿਆਨ ਨਾਲ ਸੁਣੀਏ ਤਾਂ ਬੜੀ ਇੱਕ ਸੋਚਣ ਵਾਲੀ ਗੱਲਬਾਤ ਹੈ। ਸ਼ੁਕਰੀਆ ਜੀ ਬਜ਼ੁਰਗੋ ਤੁਹਾਡਾ ਇੰਨਾ ਟਾਈਮ ਦੇਣ ਵਾਸਤੇ, ਧੰਨਵਾਦ।
ਚਲੋ ਜੀ, ਇਹ ਮੇਰਾ ਸੁਭਾਅ ਹੈ, ਮੇਰਾ ਸੁਭਾਅ ਕਰਕੇ ਮੈਂ ਲਿਖਾਰੀ ਬਣਿਆ।
ਹਾਂਜੀ ਠੀਕ ਹੈ।
ਮੈਨੂੰ ਜਿੱਥੇ ਦੋ ਬੰਦੇ ਇਕੱਠੇ ਹੋ ਜਾਂਦੇ ਆ ਤੇ ਮੈਨੂੰ ਜਾਣਦੇ ਆ, ਉਹ ਮੈਨੂੰ ਕਹਿੰਦੇ ਜ਼ਰੂਰ ਸੁਣਾ ਕੁਛ।
ਹਾਂਜੀ ਹਾਂਜੀ ਜੀ। ਹਾਂਜੀ, ਚੰਗੀ ਗੱਲਬਾਤ ਹੈ ਜੀ, ਇਹ ਵੀ ਯਾਦਾਂ ਹੀ ਰਹਿ ਜਾਂਦੀਆਂ।
ਹਾਂਜੀ, ਜ਼ਿਆਦਾ ਜ਼ਿਆਦਾ।
ਠੀਕ ਹੈ ਜੀ ਫਿਰ। ਹਾਂਜੀ ਦੋਸਤੋ, ਆਪਾਂ ਉਹ ਆਰੇ ਤੋਂ ਆ ਕੇ ਨਾ ਤੇ ਮਨਦੀਪ ਕੋਲੇ ਆ ਗਏ ਸੀ ਵਰਕਸ਼ਾਪ ਤੇ, ਤੇ ਆਹ ਟਾਇਰ ਵਾਲਾ ਇਸ਼ੂ ਮੇਰਾ ਹਜੇ ਮੇਰੇ ਨਾਲ ਹੀ ਚੱਲਦਾ ਹੁੰਦਾ, ਇਹ ਪਰਸੋਂ ਦਾ ਐਂ ਪੈਂਡਿੰਗ ਚੱਲੀ ਜਾਂਦਾ ਇਹ, ਤੇ ਇਸ਼ੂ ਇਹ ਵੱਧ ਗਿਆ। ਮਨਦੀਪ ਆਂਦਾ ਭਾਈ ਇਹ ਤੇਰਾ ਪੈਂਚਰ ਹੋਊਗਾ ਟਾਇਰ, ਅਸੀਂ ਤਾਂ ਖੋਲਾਂਗੇ ਇਹਨੂੰ, ਕਹਿੰਦਾ ਚੀਂ ਕਰ ਭਲਾਂ ਦੀ ਮੀਂ ਕਰ। ਮੈਂ ਕਿਹਾ ਚੰਗਾ। ਤੇ ਹੁਣ ਇਸ ਟਾਈਮ ਟਾਇਰ ਉਹ ਰਿੰਬ ਜਿਹਾ ਖੋਲ੍ਹਦੇ ਆ ਤੇ ਕਰਦੇ ਦਾਗ ਧਰੀ, ਬਰੀਕ ਪੈਂਚਰ ਹੋਊ ਸ਼ਾਇਦ, ਕਿਉਂਕਿ ਪਰਸੋਂ ਦੀ ਹਵਾ ਭਰੀ ਹੌਲੀ ਹੌਲੀ ਥੱਲੇ ਜਾਂਦਾ ਜਾਂਦਾ ਜਾਂਦਾ। ਤੇ ਉਹ ਮੇਰਾ ਤਾਇਆ ਕਹਿੰਦਾ ਕਹਿੰਦਾ ਉੱਥੋਂ ਪੈਂਚਰ ਲਵਾ ਲਾ, ਰਹਿਣ ਦੇ ਤੇਰੀਆਂ ਲੱਕੜਾਂ ਨੂੰ ਕਹਿੰਦਾ। ਮੈਂ ਕਿਹਾ ਚੰਗਾ। ਤੇ ਬਣੇ ਰਹੋ ਨਾਲ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਇਹ ਹਾਲ। ਖਲਿਆਰ ਤੇ ਨਾ ਟਰੱਕ ਵਾਂਗੂ ਨਿਕਲਿਆ ਨਾ ਰਿੰਬ ਜਿਹਾ ਨਾ ਓਏ,
ਹੂੰ।
ਆ ਕੜਾ ਜਾਂਦਾ ਨਾ ਕੜਾ, ਆ ਬੰਬ ਹੀ ਹੁੰਦੇ ਆ ਆਹ ਯਾਰ, ਕਿਵੇਂ ਟਰੱਕਾਂ 'ਚ ਨਹੀਂ ਹੁੰਦੇ ਨਾ ਉਵੇਂ ਆ ਨਾ ਓਏ।
ਹਾਂ।
ਤੁਹਾਡੇ ਬਾਈ ਇੱਕ ਇੱਥੇ ਬਰਮੇ ਜਿਹੇ ਬਣਾਉਂਦੇ ਆ ਯਾਰ ਹਨਾ। ਹਾਂਜੀ ਦੋਸਤੋ, ਆਹ ਮਿਲ ਗਈ ਆਪਾਂ ਨੂੰ ਟਿਕਟ ਨਾ। ਆਪਾਂ ਆਓ ਤਾਂ ਲੱਕੜਾਂ ਚਰਾਉਣ ਆਈ ਸੀ ਨਾ ਫੱਗੂ ਆਰੇ ਤੇ, ਤੇ ਬੈਠੇ ਆ ਹੁਣ ਆਪਾਂ ਬੱਸ 'ਚ, ਆਰੇ ਤੋਂ ਫੱਗੂ ਤੋਂ ਬਾਅਦ ਬੱਸ 'ਚ। ਇਹ ਕੀ ਰੀਜਨ ਹੋ ਗਿਆ, ਇਹ ਤੁਹਾਨੂੰ ਆਪਾਂ ਮੰਡੀ ਆ ਕੇ ਦੱਸਦੇ ਆ ਕੀ ਕਹਾਣੀ ਹੋਈ ਹੈ ਸਾਰੀ।
ਦਾ ਮਾਣ ਆਪਣੇ ਤੇ। ਕਹਿੰਦੇ ਮੇਰੇ ਗੋਬਿੰਦ ਜੀਂਦੇ ਆ, ਮੇਰਾ ਪਰਿਵਾਰ ਜੀਂਦਾ ਏ। ਮੈਂ ਉਸ ਗੁਰੂ ਦਾ ਪੁੱਤ ਹਾਂ ਜਿਹਦੇ ਪੁੱਤਰ ਮਾਂ ਵੀ ਰੁੜ ਗਏ ਸੀ ਸਰਸਾ 'ਚ ਮੰਡੇ 'ਚ ਪਈ। ਘਰ ਸਭ ਕੁਝ ਚਲੇ ਗਿਆ, ਪਰ ਉਹਨੇ ਬਹਿ ਕੇ ਆਖਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ, ਚੜ੍ਹਦੀ ਕਲਾ ਗੁਰੂ ਕੋਲੋਂ ਹੀ ਮਿਲਣੀ ਹੈ। ਨਹੀਂ ਤੇ ਵੱਡੇ ਵੱਡੇ ਬੰਦੇ ਵੇਖੇ ਕਰੋੜਾਂਪਤੀ, ਚਾਰ ਲੱਖ ਦਾ ਘਾਟਾ ਪਿਆ ਤੇ ਬੰਦੇ ਨੂੰ ਅਟੈਕ ਹੋ ਗਿਆ ਤੇ ਮਰ ਗਿਆ। ਇਹ ਆਪਣੇ ਹੁੰਦੇ ਹਾਲਾਤ ਦੱਸੇ।
ਸਿੱਖਾਂ ਦੇ ਜਿਨ੍ਹਾਂ ਦਾ ਇੰਨਾ ਧੱਕਾ ਹੋਏ ਤਾਂ ਵੀ ਚੜ੍ਹਦੀ ਕਲਾ 'ਚ ਬੈਠੇ, ਭਾਵੇਂ ਝੱਗੇ ਨੂੰ ਟਾਕੀ ਲੱਗੀ ਹੋਵੇ, ਛੱਤ ਚੋਂਦੀ ਹੋਵੇ, ਤੇ ਕਹਿਣਗੇ ਚੜ੍ਹਦੀ ਕਲਾ, ਆਓ ਜੀ ਆਇਆਂ। ਜਦੋਂ ਸ਼ਾਮਾਂ ਨੂੰ ਲੰਗਰ ਪਕਾਤਾ, ਧੂੰਆਂ ਨਿਕਲਿਆ, ਆਪ ਵੀ ਛਕਿਆ ਤੇ ਹੋਰ ਵੀ ਰਾਹਗੀਰਾਂ ਨੂੰ ਛਕਾਇਆ, ਤੇ ਫਿਰ ਰੋਣਾ ਹੀ ਹੈ ਸਾਰੀ ਜ਼ਿੰਦਗੀ। ਉਹਦੀਆਂ ਸੱਤੇ ਰਾਣੀਆਂ ਆਈਆਂ ਤੇ ਛੇ ਤੇ ਆਖੇ ਲੱਗ ਗਈਆਂ, ਜਿਹੜੀ ਨਿੱਕੀ ਸੀ ਸੋਹਣੀ ਬਹੁਤ ਸੀ। ਉਹਨੇ ਆਖਿਆ ਮੈਂ ਤੇ ਸਾਦਾ ਨਹੀਂ ਹੋਣਾ, ਮੈਂ ਤੇ ਫੈਸ਼ਨ ਕਰਕੇ ਜਾਣਾ, ਵੱਡੀ ਫੁਲਕਾਰੀ ਲੈ ਕੇ, ਗਹਿਣੇ ਗੱਟੇ ਪਾ ਕੇ। ਤੇ ਜਿਹੜਾ ਫਿਰ ਗੁਰੂ ਦੀ ਗੱਲ ਨਹੀਂ ਨਾ ਮੰਨਦਾ, ਦੁਖੀ ਹੁੰਦਾ।
ਆ ਜਾ ਉਤਰ ਕੇ ਓਏ, ਚੱਲ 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 ਚੱਲ।
ਬੇਮੁਖ ਹੋਏ ਰਾਮ ਕੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਜਿੱਤੜੇ ਮਾਇਆ। ਜਦੋਂ ਸਾਰੀਆਂ ਨੇ ਮੱਥਾ ਟੇਕਿਆ ਤੇ ਉਹਨੇ ਟੇਕਿਆ।
ਹਾਂਜੀ ਦੋਸਤੋ, ਆਪਾਂ ਭਾਈ ਅੱਡੇ 'ਚ ਉਤਰੇ ਸੀ ਨਾ, ਅੱਡੇ 'ਚ ਉਤਰ ਕੇ ਤੇ ਆਪਾਂ ਲੈਣ ਜਾਂਦੇ ਉਧਰ ਟੂਪ। ਸਾਰੀ ਸਵਾਰੀ ਉਤਰ ਗਿਆ ਦੇਖ ਨਾ, ਤੇ ਕਿਹੜੇ ਕੰਮ ਆਪਾਂ ਜਾਂਦੇ ਆ, ਇਹ ਨਵੇਂ ਕੰਮ 'ਚ ਕੜਮ ਨਿਕਲਿਆ ਆ। ਆਏ ਸੀ ਫੱਗੂ ਲੱਕੜਾਂ ਚਰਾਉਣ ਤੇ ਆਉਣਾ ਪੈ ਗਿਆ ਇੱਧਰ ਟੂਪ ਲੈਣ, ਤੇ ਹੁਣ ਜਾਂਦੇ ਉੱਥੋਂ ਟੂਪ ਲੈ ਕੇ ਤੇ ਉੱਥੋਂ ਚੜਾਂਗੇ ਆਪਾਂ ਸਿੱਧੇ। ਚੰਗਾ ਆ ਵੜਤੀ ਟੂਪ ਮੇਰੀ ਕੈਂਚੀ ਨਾਲ, ਖਰਾਬ ਕਰਨੀ ਤਾਂ ਸੌਖੀ ਹੈ ਤੇ ਨਵੀਂ ਲਿਆ ਧੂਸ ਕੱਢਤਾ ਇਹਦਾ। ਮੇਰੇ ਨਾਲ ਤਾਂ ਉਹ ਗੱਲ ਹੋ ਗਈ, ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਮੇਰੇ ਨਾਲ ਜੱਗੋ ਤੇਰਵੀਂ ਹੋ ਗਈ ਅੱਜ ਯਾਰ। ਤੇ ਬਾਂਗਾ ਦਾ ਯੋਕ ਵਾਲਾ ਕੰਮ ਵੀ ਕਰਾਉਣਾ ਹੈਗਾ। ਤੇ ਹੁਣ ਆਹ ਦੇਖਦੇ ਆ ਵਿੱਚ ਕਟਿੰਗ ਕਰਕੇ ਇਹਦੇ ਵਿੱਚ ਹੀ ਪਾਉਂਦੇ ਆ, ਇਹ ਲੰਗੋਟੀ ਵਾਂਗੂ ਇਹ ਦਿਖਾਉਣੇ ਆ ਫਿਰ ਤੁਹਾਨੂੰ। ਚੱਲ ਇਹ ਆਪਣੀ ਗੱਡੀ ਚੋਂ ਟੂਪ ਪਾਤੀ ਤੇ ਫਿੱਟ ਕਰੀ ਜਾਂਦਾ ਮਨਦੀਪ ਰਿੰਬ ਕੜੇ ਵਾਲਾ। ਇਹ ਇਹ ਵੀ ਭਾਈ ਇਹ ਵੀ ਚੱਲ ਜਾਂਦਾ, ਕਈ ਬੰਦਿਆਂ ਦੇ ਸੱਟਾਂ ਮਾਰੀਆਂ ਉਹ ਕੜੇ ਨੇ, ਉਹ ਪਿਆ ਕੜਾ। ਹਾਂ ਕਿਆ ਬਾਤ ਹੈ, ਕਰਾਵਾਂਗੇ ਫਿੱਟ। ਅੱਜ ਤਾਂ ਮੂਡ ਖਰਾਬ ਕਰਤਾ ਯਾਰ ਮੇਰਾ ਸਾਰਾ ਇਹਨੇ। ਮਨਦੀਪ ਘਣਾ ਨਾ ਭੱਟਣੀ ਜਾਂਦਾ ਇਹਨੂੰ, ਇਹ ਲਿਹਾਜ਼ ਨਾਲ ਨਹੀਂ ਪੈਂਦਾ ਇਹ। ਚੱਕ ਇਹਨੂੰ ਕਹਿੰਦੇ ਕੜਾ, ਕੜਾ ਪਾਇਆ ਕੜਾ ਇਹਨੇ, ਉੱਥੇ ਟੂਬ ਜੀ ਵੀ ਲਾਊਗਾ ਇਹ। ਮਨਦੀਪ ਤੋਂ ਹੁਣ ਨਾ ਆਪਾਂ ਪਲੇਟ ਨਹੀਂ ਪੱਟੀ ਗਈ ਸੀ, ਇਹ ਇਸ਼ੂ ਦੁਬਾਰੇ ਆ ਗਿਆ, ਉਹ ਦੁਬਾਰੇ ਪੱਟੀ ਗਈ। ਕਾਲੇ ਨਹੀਂ ਲਾਇਆ ਸੀ ਨਾ, ਗਰਮੀਆਂ 'ਚ ਲਵਾਇਆ ਸੀ ਆਪਾਂ। ਇਹ ਹੁਣ ਆਪਾਂ ਮਨਦੀਪ ਤੋਂ ਦੁਬਾਰੇ ਲਵਾਉਣੇ ਆ ਪਲੇਟ ਆ। ਤੇ ਪਲੇਟ ਤਾਂ ਕਹਿੰਦਾ ਬਾਈ ਇਹ ਤਾਂ ਰਹੂਗੀ, ਤੂੰ ਆਪਦਾ ਕੋਈ ਜੁਗਾੜ ਕਰ ਲਈ ਹੈ ਨਾ।
ਮੇਰੀ ਸਲਾਹ ਨੂੰ ਖਾਣਾ ਬਣਾਦਾ।
ਇੱਕ ਆਹ ਵੀਰ, ਇਹ ਭਾਈ ਮਾਲ ਲੈ ਕੇ ਆਣਾ ਆਪਾਂ ਬੀਰੂ ਵਾਲੇ, ਤੇ ਇੱਥੇ ਆਪਣੇ ਦੋਸਤ ਮਿੱਤਰਾ ਕੋਈ ਉੱਥੇ ਝੋਲਡੀ ਲਾਵਾਂਗੇ। ਇਹ ਕਾਨਿਆਂ ਦੀ ਪੱਤਲ ਵੱਜਦੀ ਹੈ ਛੱਤਾਂ ਤੇ ਪਾਉਣ ਵਾਲੀ, ਤੇ ਆਪਾਂ ਜਾਂਦੇ ਸੀ, ਮੈਂ ਕਿਹਾ ਚੱਲ ਵਿਚਾਰੇ ਦਾ ਧਰ ਲੈਂਦੇ, ਕਿੱਡੀ ਗੱਲ ਆ। ਇਹ ਆਂਦਾ ਉੱਥੇ ਲਾ ਦੀ ਨਛੱਤਰ ਕੇ ਘਰੇ ਮੈਂ ਜਾਗਾ। ਤੇ ਮਨਦੀਪ ਤੋਂ ਲਵਾਉਣੇ ਆਪਾਂ ਵੈਲਡ, ਕਿੱਥੇ ਪਲੇਟ ਪੱਟੀ ਗਈ ਸੀ। ਕੱਲ ਤੁਸੀਂ ਆ ਦੇਖ ਹੀ ਲਿਆ ਨਾ ਸਾਰਾ ਕਾਰਿਆਕ੍ਰਮ, ਕਿੱਧਰ ਟੂਬ ਕਿੱਧਰ ਲੱਕੜਾਂ, ਗਏ ਤਾਂ ਲੱਕੜਾਂ ਚਰਾਉਣ ਸੀ, ਫਿਰਦੇ ਮੰਡੀ। ਚਲੋ ਹੁੰਦਾ ਹੀ ਰਹਿੰਦਾ ਹੈ। ਤੇ ਹੁਣ ਵਾਰੀ ਕਮੈਂਟਾਂ ਦੀ। ਜਿਨ੍ਹਾਂ ਵੀਰਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਉਹਨਾਂ ਦੇ ਨਾਂ: ਗੁਰਵਿੰਦਰ ਸਿੰਘ, ਉਹ ਵੀਰ ਦਾ ਧੰਨਵਾਦ ਕਰਦੇ ਹਾਂ ਗੁਰਵਿੰਦਰ ਸਿੰਘ ਦਾ ਕਿ ਕਮੈਂਟ ਕੀਤਾ, ਸ਼ੁਕਰੀਆ। ਸਿਮਰਜੀਤ ਸਿੱਧੂ ਪਿੰਡ ਤਾਰੂਆਣਾ, ਸਿਮਰਜੀਤ ਦਾ ਧੰਨਵਾਦ ਕਰਦੇ ਹਾਂ, ਕਮੈਂਟ ਕੀਤਾ, ਧੰਨਵਾਦ ਜੀ। ਤੇ ਵਕੀਲ ਸਿੰਘ, ਵਕੀਲ ਸਿੰਘ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਵੀ ਕਮੈਂਟ ਕੀਤਾ। ਤੇ ਅੱਗੇ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖੋਗੇ। ਨਵੇਂ ਭਰਾ ਜੁੜਦੇ channel ਨੂੰ subscribe ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਮਿਲਦੇ ਹਾਂ ਕਿਸੇ ਕੋਈ ਨਵੀਂ ਹੱਡ ਬੀਤੀ ਦੇ ਨਾਲ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।